ਆਪਾਂ ਮੋਗਾ ਮੰਡੀ ਦੇ ਵਿੱਚ ਪਹੁੰਚੇ ਸੀਗੇ ਤੇ ਇਹ ਜਿਹੜੀ ਮੰਡੀ ਆ, ਇਹ ਲੱਗਦੀ ਆ ਬਾਈਪਾਸ ਦੇ ਥੱਲੇ, ਮੋਦੀਪੁਰਾ ਬਾਈਪਾਸ ਦੇ ਥੱਲੇ। ਇਹ ਤੋਂ ਗਾਂਹ ਆ ਗਿਆ 2000 ਮਾਡਲ B275 DI, 2,05,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, 12 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ, ਬਹੁਤ ਵਧੀਆ ਕੰਡੀਸ਼ਨ ਦਾ। ਇਹ ਤੋਂ ਆ ਗਿਆ ਫੋਰਡ 3600, ਫੋਰਡ 3600 ਮੋਡੀਫਾਈ ਹੋਇਆ, 97 ਮਾਡਲ ਆ, 2,05,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਰੰਗ ਪੇਂਟ ਦਾ ਓਕੇ ਆ ਟਰੈਕਟਰ, ਦੇਖ ਲਓ। ਇਹ ਤੋਂ ਆ ਫਾਰਮ ਟਰੈਕ 60, ਫਾਰਮ ਟਰੈਕ 60 2006 model ਆ, 2,60,000 ਰੁਪਏ ਡਿਮਾਂਡ ਆ। ਇਹ ਹੈਗਾ 14 ਦੇ ਟਾਇਰਾਂ ਦੇ ਵਿੱਚ। ਇਹ ਤੋਂ ਹੈਗਾ ਸੋਨਾਲੀਕਾ, ਸੋਨਾਲੀਕਾ DI 750 ਤੇ 2004 ਮਾਡਲ ਆ, ਡਬਲ ਕਲੱਚ ਆ, 2,55,000 ਰੁਪਏ ਡਿਮਾਂਡ ਆ, 6 ਝਰੀ ਹੋਇਆ ਟਰੈਕਟਰ। ਤੇ ਸਵਰਾਜ 744 FE 2016 model, 4,85,000 ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਦੇ ਨਾਲ। ਕੰਡੀਸ਼ਨ ਚੈੱਕ ਕਰ ਸਕਦੇ ਆ, ਹਲ ਛਤਰੀ ਨਾਲ ਆ ਤੇ ਪਿਛਲੇ ਟਾਇਰ 14 ਦੇ ਆ। ਇਹ ਤੋਂ ਹੈਗਾ ਸੋਨਾਲੀਕਾ DI 60 RX 2012 model, 4,05,000 ਰੁਪਏ ਡਿਮਾਂਡ, ਚਿੱਪ ਵਾਲੀ ਕਾਪੀ ਆ ਟਰੈਕਟਰ ਦੀ ਨਾਲ, 16 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ। ਆ ਗਿਆ ਅਰਜਨ, ਅਰਜਨ 2001 ਮਾਡਲ, 2,30,000 ਰੁਪਏ ਡਿਮਾਂਡ, ਚਿੱਪ ਵਾਲੀ ਕਾਪੀ ਆ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਅਰਜਨ 605 DI। ਤੇ ਇਹ ਆ ਗਿਆ ਵਾ ਫਾਰਮ ਟਰੈਕ EPI 65 ਤੇ ਕੰਡੀਸ਼ਨ ਚੈੱਕ ਕਰ ਸਕਦੇ, ਪਾਵਰ ਸਟੀਅਰਿੰਗ ਦੇ ਨਾਲ ਆ, 2010 ਮਾਡਲ ਆ, 3,45,000 ਰੁਪਏ ਡਿਮਾਂਡ ਆ, ਛਤਰੀ ਯੂ ਨਾਲ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਵੀ ਨਾਲ ਆ। ਤੇ ਇਹ ਹੈਗਾ ਫੋਰਡ 3600, ਫੋਰਡ 3600 ਕੰਡੀਸ਼ਨ ਚੈੱਕ ਕਰ ਸਕਦੇ ਆ ਟਰੈਕਟਰ ਦੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਮੋਡੀਫਾਈ ਫੁੱਲ ਹੋਇਆ ਆ ਤੇ 88 ਮਾਡਲ ਆ, 2,35,000 ਰੁਪਏ ਡਿਮਾਂਡ ਆ। ADI ਦੇ ADI tractor ਆ ਤੇ ਬਹੁਤ ਵਧੀਆ ਮੋਡੀਫਾਈ ਹੋਇਆ ਆ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਆ।
9142262883।
9142।
26883।
ਕਿਹੜੇ ਪਿੰਡ ਖੜਾ ਜੀ?
ਰਾਜਨ ਬਾਘੇ ਪੁਰਾਣੇ ਲੱਗ।
ਰਾਜਨ ਬਾਘੇ ਪੁਰਾਣੇ ਲਾਗੇ।
ਹਾਂਜੀ, ਹਵੇਲੀ ਬੱਤੀ।
ਕਿਹੜੀ ਪੱਤੀ ਹੈ? ਹਵੇਲੀ ਦਾ। ਇਹ ਦੂਜਾ ਆ ਗਿਆ ਫੋਰਡ 3610, ਇਹ ਹੈਗਾ 90 ਮਾਡਲ, 1,65,000 ਰੁਪਏ ਡਿਮਾਂਡ ਹੈ। ਕੰਡੀਸ਼ਨ ਚੈੱਕ ਕਰ ਸਕਦੇ ਆ ਇਹਦੀ, ਇਹ 14 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ। ਨਾਲ ਹੀ ਹੈਗਾ ਸਵਰਾਜ 735 FE 2001 model, 2,55,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਰੰਗ ਪੇਂਟ ਦਾ ਓਕੇ ਆ ਟਰੈਕਟਰ ਤੇ PB 29 number ਆ, ਮੋਗੇ ਦਾ ਨੰਬਰ ਹੀ ਆ, 12 ਦੇ ਟਾਇਰਾਂ ਦੇ ਵਿੱਚ ਆ ਟਰੈਕਟਰ, ਬਿਨਾਂ ਪਾਵਰ ਸਟੀਅਰਿੰਗ ਤੋਂ। ਬਾਕੀ ਛਤਰੀ ਲੱਗੀ ਹੋਈ ਹੈ ਨਾਲ। ਕਿਆ ਸਵਰਾਜ, ਸਵਰਾਜ ਹੈਗਾ 744 FE, 744 FE ਇਹ ਹੈਗਾ 2006 ਮਾਡਲ ਤੇ 2,65,000 ਦਾ, 2,95,000 ਰੁਪਏ ਡਿਮਾਂਡ ਆ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਟਰੈਕਟਰ ਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, ਪਿਛਲੇ ਤੇ 13 6 28 ਦੇ ਜਮਾਂ ਨਵੇਂ ਟਾਇਰ ਆ JK ਸੋਨਾ ਦੇ, ਅਗਲੇ ਵੀ ਅਗਲੇ 616 ਦੇ ਆ। ਤੇ ਦੂਜਾ ਆ ਗਿਆ ਮਹਿੰਦਰਾ 265 DI, 265 DI 2001 model ਆ ਤੇ 1,95,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਰੰਗ ਪੇਂਟ ਵੱਲੋਂ ਵੀ ਜਮਾਂ ਓਕੇ ਆ। ਤੇ ਇਹ ਦੂਜਾ ਹੈਗਾ ਫੋਰਡ 3600, ਫੋਰਡ 3600 ਇਹ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਡਿਮਾਂਡ ਇਹਦੀ ਲਿਖੀ ਹੋਈ ਨਹੀਂ। ਇਹ ਹੈਗਾ ਫੋਰਡ 3600 ਮੋਡੀਫਾਈ ਹੋਇਆ ਆ ਤੇ ਇਹ ਇਹ ਪਿੰਡ ਰੋਡੇ ਖੜਾ ਟਰੈਕਟਰ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਆ, ਕੰਡੀਸ਼ਨ ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹਦੇ ਪਿਛਲੇ ਟਾਇਰ ਹੈਗੇ 13 ਦੇ, 13 6 28 ਦੇ ਟਾਇਰ ਆ BKT company ਦੇ ਤੇ ਪਾਵਰ ਸਟੀਅਰਿੰਗ ਹੋਇਆ ਆ ਟਰੈਕਟਰ, ਫੋਰਡ 3600, ਫੁੱਲ ਮੋਡੀਫਿਕੇਸ਼ਨ। ਵਾਹ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਆ। ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਇਹਦਾ ਨੰਬਰ ਦਿੱਤਾ ਹੋਇਆ ਆਪਾਂ। ਜੇ ਕਿਸੇ ਵੀਰ ਬੱਚੇ ਨੂੰ ਵਿੱਚ ਨੰਬਰ ਲੈਣਾ ਹੋਵੇ ਤੇ ਆਪਾਂ ਨੂੰ ਕਮੈਂਟ ਕਰ ਲਿਓ। ਡਬਲ ਕਲੱਚ ਆ। ਇਹ ਹੈਗਾ 95 ਮਾਡਲ ਤੇ 4,40,000 ਰੁਪਏ ਡਿਮਾਂਡ ਆ, ਡਬਲ ਕਲੱਚ ਦੇ ਨਾਲ। ਫੁੱਲ ਕੰਮ ਹੋਇਆ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ। ਇਹ ਤੋਂ ਬਾਅਦ ਮੈਸੀ 2,15,000 ਰੁਪਏ ਡਿਮਾਂਡ, 241 ਮੈਸੀ, 2000 ਮਾਡਲ ਆ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਇਹ ਵੀ ਟਰੈਕਟਰ 13 12 ਟਾਇਰਾਂ ਦੇ ਵਿੱਚ ਆ। ਇਹ ਤੋਂ ਬਾਅਦ 16 ਟਾਇਰਾਂ ਦੇ ਵਿੱਚ ਅਰਜਨ ਅਲਟਰਾ 1 605 DI, ਇਹ 2010 ਮਾਡਲ, 3,70,000 ਰੁਪਏ ਡਿਮਾਂਡ। ਤੇ ਉਹਦਾ ਫਾਰਮ ਟਰੈਕ 60, ਫਾਰਮ ਟਰੈਕ 60 2007 model ਤੇ 2,85,000 ਰੁਪਏ ਡਿਮਾਂਡ ਹੈ। ਕੰਡੀਸ਼ਨ ਚੈੱਕ ਕਰ ਸਕਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਤੇ ਇਹ ਤੋਂ ਆ ਗਿਆ ਸੋਨਾਲੀਕਾ DI 55, 2004 model, power steering ਦੇ ਨਾਲ, 2,60,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਹੋਇਆ ਟਰੈਕਟਰ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਵਧੀਆ ਪਈ ਆ। ਇਹ ਤੋਂ ਗਾਂਹ ਆ ਗਿਆ ਵਾ 2016 ਮਾਡਲ ਫਾਰਮ ਟਰੈਕ, 4,75,000 ਰੁਪਏ ਡਿਮਾਂਡ ਆ ਫਾਰਮ ਟਰੈਕ 60 ਤੇ 13 ਇਹ ਹੈਗੇ 14 ਦੇ ਟਾਇਰਾਂ ਦੇ ਵਿੱਚ ਆ, ਅਗਲੇ ਹੈਗੇ 7 50 16 ਦੇ, ਨਹੀਂ, ਅਗਲੇ ਹੈਗੇ BKT company ਦੇ 90 90 ਨੰਬਰ ਟਾਇਰ। ਇਹ ਤੋਂ ਆ ਗਿਆ ਮਹਿੰਦਰਾ, ਮਹਿੰਦਰਾ B 275 DI, 275 DI 2001 model ਤੇ 2 ਲੱਖ ਰੁਪਈਆ ਡਿਮਾਂਡ ਆ ਇਹਦੀ, ਠੋਕਾ ਬੀਸ ਫੁੱਲ ਓਕੇ। ਇਹ ਤੋਂ ਆ ਗਿਆ ਵਾ ਸਵਰਾਜ 735 FE 2001 model ਤੇ ਚਿੱਪ ਵਾਲੀ ਕਾਪੀ ਦੇ ਨਾਲ 1,70,000 ਰੁਪਈਆ ਡਿਮਾਂਡ ਆ ਮਾਲਕ ਵੱਲੋਂ ਤੇ 13 6 28 ਦੇ ਟਾਇਰਾਂ ਦੇ ਵਿੱਚ। ਤੇ ਫਾਰਮ ਟਰੈਕ 60, ਫਾਰਮ ਟਰੈਕ 60 2003 model ਆ, 2,40,000 ਰੁਪਏ ਡਿਮਾਂਡ ਆ, ਬਿਨਾਂ ਪਾਵਰ ਸਟੀਅਰਿੰਗ ਦੇ ਨਾਲ ਤੇ ਕੰਡੀਸ਼ਨ ਚੈੱਕ ਕਰ ਸਕਦੇ ਆ। 13 6 28 ਦੇ ਟਾਇਰ ਆ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਵੀ ਪਿਆ। ਤੇ ਇਹ ਤੋਂ ਆ ਗਿਆ ਵਾ ਸੋਨਾਲੀਕਾ DI 750, 750 ਜਿਹੜਾ DI ਆ, ਪਾਵਰ ਸਟੀਅਰਿੰਗ ਦੇ ਨਾਲ ਆ। ਕੰਡੀਸ਼ਨ ਇਹਦੀ ਵੀ ਚੈੱਕ ਕਰਦੇ ਆ, ਛਤਰੀ ਨਾਲ ਲੱਗੀ ਹੋਈ ਆ। ਇਹ ਹੈਗਾ PB 58 number ਤੇ ਡਿਮਾਂਡ ਹੈਗੀ ਆ 2010 ਮਾਡਲ, 3,30,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ ਇਹਦੀ। ਇਹ ਤੋਂ ਹੈਗਾ ਸਵਰਾਜ 855 FE 2015 model, chip ਵਾਲੀ ਕਾਪੀ, 5,45,000 ਰੁਪਏ ਡਿਮਾਂਡ ਆ। ਟਾਇਰ ਜਮਾ ਨਾਲ ਦੇ ਇਹਦੇ ਟਰੈਕਟਰ ਦੇ। ਇਹ ਤੋਂ ਗਾਂਹ ਆ ਗਿਆ ਫਾਰਮ ਟਰੈਕ 60, ਫਾਰਮ ਟਰੈਕ 60 ਤੇ ਇਹ ਹੈਗਾ 2,45,000 ਰੁਪਏ, ਡਬਲ ਕਲੱਚ ਦੇ ਨਾਲ, PB number ਆ। ਕੰਡੀਸ਼ਨ ਚੈੱਕ ਕਰ ਸਕਦੇ, ਬਿਨਾਂ ਪਾਵਰ ਸਟੀਅਰਿੰਗ ਤੋਂ ਆ ਟਰੈਕਟਰ। ਤੇ ਇਹ ਹੈਗਾ 13 14 ਟਾਇਰਾਂ ਦੇ ਵਿੱਚ ਆ ਟਰੈਕਟਰ ਵੀ, ਨਾਲ ਦਾ ਸਵਰਾਜ ਵੀ 14 ਟਾਇਰਾਂ ਦੇ ਵਿੱਚ ਆ। ਇਹ ਤੋਂ ਬਾਅਦ 13 ਟਾਇਰਾਂ ਦੇ ਵਿੱਚ ਸਵਰਾਜ 2005 ਮਾਡਲ, 3,15,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ। ਇਹ ਹੈਗਾ 2005 ਮਾਡਲ 13 ਟਾਇਰਾਂ ਦੇ ਵਿੱਚ। ਇਹ ਤੋਂ ਆ ਗਿਆ ਵਾ ਇਹ ਤੋਂ ਬਾਅਦ 2013 ਮਾਡਲ, 4,55,000 ਰੁਪਏ ਦਾ। ਟਾਇਰ ਨਾਲ ਦੇ ਆ ਮਗਰਲੇ ਜਿਹੜੇ ਨਾਲ ਦੇ 16 ਟਾਇਰ। ਤੇ ਇਹ ਹੈਗਾ ਅਲਟਰਾ 1 605 DI। ਇਹੋ ਜਿਹੀਆਂ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ subscribe, like, share and comment ਜ਼ਰੂਰ ਕਰਿਓ। ਇਹ ਜਿਹੜੀ ਮੰਡੀ ਸੀ, ਇਹ ਆਪਣੀ ਬਾਈਪਾਸ ਜਿਹੜੀ ਥੱਲੇ ਲੱਗਦੀ ਉਹ ਮੰਡੀ ਸੀਗੀ, ਜਿਹੜੀ ਤੁਹਾਨੂੰ ਵੀਡੀਓ ਦਿਖਾਈ ਆ, ਤੇ ਤਾਂ ਜੋ ਅਗਲੀ ਮੰਡੀ ਵਿੱਚ ਤੁਹਾਨੂੰ ਲੋੜ ਨਾ ਪਵੇ ਇਹਦੀ। ਠੀਕ ਹੈ ਜੀ, ਧੰਨਵਾਦ।